ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਸਮਗਰਾ ਸਿੱਖਿਆ ਅਭਿਆਨ ਦੇ ਵੱਲੋਂ ਹੜਤਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ 4 ਤਰੀਕ ਤੋਂ ਇਹ ਕਲਮ ਛੋੜ ਹੜਤਾਲ ਜਾਰੀ ਹੈ, ਜਿਸ ਦੇ ਵਿੱਚ ਕਿ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ। ਦੱਸ ਦਈਏ ਕਿ ਇਹਨਾਂ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਪਿਛਲੀਆਂ ਸਰਕਾਰਾਂ ਨਾਲ ਵੀ ਕਈ ਬੈਠਕਾਂ ਹੋਈਆਂ ਤੇ ਇਹਨਾਂ ਦੇ ਮਸਲੇ ਦਾ ਅਜੇ ਤੱਕ ਹੱਲ ਨਹੀਂ ਨਿਕਲਿਆ। ਸੂਬਾ ਸਰਕਾਰ ਦੇ ਨਾਲ ਵੀ ਇਹਨਾਂ ਦੀ ਮੀਟਿੰਗ ਹੋਈ, ਜਿਸ ਤੋਂ ਬਾਅਦ ਕਿ ਭਰੋਸਾ ਵੀ ਮਿਲਿਆ ਤੇ ਇਹਨਾਂ ਦੇ ਵੱਲੋਂ ਉਦੋਂ ਹੜਤਾਲ ਆਪਣੀ ਖਤਮ ਕਰਕੇ, ਸੰਘਰਸ਼ ਨੂੰ ਖਤਮ ਕਰਕੇ ਮੁੜ ਤੋਂ ਕੰਮਕਾਜ ਸ਼ੁਰੂ ਕਰ ਦਿੱਤੇ ਗਏ ਸਨ, ਪਰ ਅਜੇ ਤੱਕ ਇਹਨਾਂ ਦੀਆਂ ਮੰਗਾਂ ਤੇ ਸਰਕਾਰ ਦੇ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਗਿਆ। ਤਾਂ ਇਹਨਾਂ ਦਾ ਕਹਿਣਾ ਕਿ ਸਾਡੀ ਮੁੱਖ ਮੰਗ ਹੈ ਕਿ ਸਾਨੂੰ ਵੀ ਸਰਕਾਰੀ ਕਾਮਿਆਂ ਦੀ ਤਰ੍ਹਾਂ ਰੈਗੂਲਰ ਕੀਤਾ ਜਾਵੇ ਤੇ ਉਸ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਜਾਣ, ਜਿਸ ਮੰਗ ਨੂੰ ਲੈ ਕੇ ਇਹਨਾਂ ਦੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ। ਇਹਨਾਂ ਦਾ ਕਹਿਣਾ ਹੈ ਕਿ 4 ਤਰੀਕ ਤੋਂ ਹੜਤਾਲ ਜਾਰੀ ਹੈ ਤੇ ਅਜੇ ਤੱਕ ਸਰਕਾਰ ਦੇ ਵੱਲੋਂ ਇਹਨਾਂ ਦੀ ਸਾਰ ਨਹੀਂ ਲਈ ਜਾ ਰਹੀ। ਇਹਨਾਂ ਦਾ ਕਹਿਣਾ ਹੈ ਕਿ ਜੇਕਰ ਅਜੇ ਵੀ ਪ੍ਰਸ਼ਾਸਨ ਤੇ ਸਰਕਾਰ ਦੇ ਵੱਲੋਂ ਇਹਨਾਂ ਦੇ ਨਾਲ ਕੋਈ ਰਾਬਤਾ ਨਹੀਂ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਹੜਤਾਲ ਜਾਰੀ ਰਹੇਗੀ। ਇਹਨਾਂ ਕਾਮਿਆਂ ਦਾ ਕਹਿਣਾ ਹੈ ਕਿ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਬਜ਼ਿੱਦ ਹਾਂ ਤੇ ਲਗਾਤਾਰ ਸੰਘਰਸ਼ ਕਰਦੇ ਰਹਾਂਗੇ।
ਰਮਿੰਦਰ ਸਿੰਘ ਮੇਰਾ ਨਾਂ ਹੈ ਜੀ। ਸਮਗਰਾ ਸਿੱਖਿਆ ਅਭਿਆਨ ਦੇ ਅੰਡਰ ਅਸੀਂ ਲਗਭਗ 15 ਸਾਲਾਂ ਤੋਂ ਕੰਮ ਕਰ ਰਹੇ ਹਾਂ। ਤਾਂ ਇਹ ਜਿਹੜੀ ਸਟ੍ਰਾਈਕ, ਤੁਹਾਨੂੰ ਪਤਾ ਹੈ ਕਿ ਅਸੀਂ ਹੜਤਾਲ ਜਿਹੜੀ ਉਹ ਕਰੀ ਹੈ, ਉਹ 4 ਤਰੀਕ ਤੋਂ ਸ਼ੁਰੂ ਕੀਤੀ ਹੋਈ ਹੈ। 7 ਦਿਨ ਹੋ ਗਏ, ਅੱਜ 8ਵਾਂ ਦਿਨ ਹੈ ਸਾਨੂੰ। ਤਾਂ ਅਸੀਂ ਸਾਰੇ ਜਿਹੜੇ ਉਹ ਕਲਮ ਛੋੜ ਹੜਤਾਲ ਤੇ ਆ। ਸਾਡੀ ਸਾਰੀ ਜਥੇਬੰਦੀ ਜਿਹੜੀ ਸਰ ਸਮਗਰਾ ਸਿੱਖਿਆ ਅਭਿਆਨ ਦੇ ਜਿਹੜੇ ਕਰਮਚਾਰੀ ਹੈ, ਉਹ ਸਟ੍ਰਾਈਕ ਤੇ ਚੱਲ ਰਹੇ
ਕੀ ਮੰਗਾਂ ਕੀ?
ਮੰਗਾਂ ਸਾਡੀਆਂ ਜੀ, ਪਹਿਲੇ ਦਿਨ ਤੋਂ ਹੀ ਅਸੀਂ ਸਰਕਾਰਾਂ ਜਿਹੜੀਆਂ ਪਹਿਲਾਂ ਆਈਆਂ, ਉਹਨਾਂ ਨਾਲ ਅਸੀਂ ਵੱਖ-ਵੱਖ ਮੀਟਿੰਗਾਂ ਜਿਹੜੀਆਂ ਕਰਦੇ ਰਹੇ ਹਾਂ। ਸਾਡੀ ਉਹੀ ਮੰਗਾਂ ਨੇ ਪਹਿਲਾਂ ਵਾਲੀਆਂ ਹੀ ਕਿ ਸਾਨੂੰ ਜਿਹੜਾ ਉਹ ਗਵਰਨਮੈਂਟ ਜਿਹੜੇ EMPLOYEES ਦੇ ਉਹਨਾਂ ਦੇ ਬਰਾਬਰ ਜਿਹੜਾ ਸਾਨੂੰ ਰੈਗੂਲਰ ਕੀਤਾ ਜਾਵੇ।
ਕੋਈ ਸਰਕਾਰ ਦੇ ਅਧਿਕਾਰੀਆਂ ਨਾਲ ਕਿਸੇ ਨਾਲ ਗੱਲਬਾਤ ਹੋਈ ਹੈ?
ਹਾਂਜੀ, ਇਹ ਸੋਮਵਾਰ ਮੀਟਿੰਗ ਹੋਈ ਹੈ, ਤਾਂ ਉਹਦੇ ਵਿੱਚ ਜਿਹੜਾ ਅਧਿਕਾਰੀ ਨੇ ਜਾਂ ਜਿਹੜੇ ਆਪਣੇ ਮਿਨਿਸਟਰ ਸਾਹਿਬ ਨੇ, ਉਹਨਾਂ ਨੇ ਜਿਹੜਾ 15 ਦਿਨਾਂ ਦਾ ਸਾਨੂੰ ਕਿਹਾ ਕਿ 15 ਦਿਨਾਂ 'ਚ ਤੁਹਾਡੀਆਂ ਜਿਹੜੀਆਂ ਉਹ ਸੋਲਵ ਕਰ ਦਿੱਤੀਆਂ ਜਾਣਗੀਆਂ ਪ੍ਰੋਬਲਮਸ।
ਫਿਰ ਹੜਤਾਲ ਕਿੰਨੀ ਦੇਰ ਚੱਲੇਗੀ? ਜਿੰਨੀ ਦੇਰ ਪੱਕੇ ਨਹੀਂ ਹੁੰਦੇ, ਉਨੀ ਦੇਰ ਚੱਲੇਗੀ ਜਾਂ?
ਇਹ ਹੜਤਾਲ ਇਸ ਤਰ੍ਹਾਂ ਹੈ ਜੀ, ਪਹਿਲਾਂ ਜਿਹੜਾ ਦੋ ਵਾਰ ਅਸੀਂ ਪਹਿਲਾਂ ਵੀ ਹੜਤਾਲ ਕਰ ਚੁੱਕੇ ਹਾਂ। ਇਹਨਾਂ ਨੇ ਜਿਹੜਾ ਇਸੇ ਸਰਕਾਰ ਨੇ ਵੀ ਸਾਨੂੰ ਜਿਹੜਾ ਪਹਿਲਾਂ ਆਸ਼ਵਾਸਨ ਦਿੱਤਾ ਸੀ ਕਿ ਤੁਹਾਡਾ ਅਸੀਂ 10-15 ਦਿਨਾਂ 'ਚ ਇਸੇ ਤਰ੍ਹਾਂ ਜਿਹੜਾ ਉਹ ਨਿਬੇੜ ਦਾਂਗੇ ਮਸਲਾ, ਤੁਹਾਨੂੰ ਰੈਗੂਲਰ ਕਰ ਦਾਂਗੇ, ਤੁਸੀਂ ਹੜਤਾਲ ਚੁੱਕ ਲਓ। ਅਸੀਂ ਇਹਨਾਂ ਦੇ ਆਖੇ ਲੱਗ ਕੇ ਅਸੀਂ ਕੰਮ ਸ਼ੁਰੂ ਕਰ ਦਿੱਤਾ ਸੀ, ਪਰ ਉਸ ਗੱਲ ਨੂੰ ਵੀ ਜੀ ਹੁਣ 2 ਸਾਲ ਹੋ ਚੁੱਕੇ ਨੇ, ਇਹਨਾਂ ਵੱਲੋਂ ਨਹੀਂ ਕੁਝ ਕੀਤਾ ਗਿਆ। ਤਾਂ ਇਹਨਾਂ ਦੀਆਂ ਗੱਲਾਂ 'ਚ ਜ਼ਰੂਰ ਆ ਕੇ ਅਸੀਂ ਇੱਕ ਵਾਰੀ ਜਿਹੜਾ ਉਹ ਸਟ੍ਰਾਈਕ ਖਤਮ ਕੀਤੀ ਸੀ, ਪਰ ਇਸ ਵਾਰ ਅਸੀਂ ਜਿਹੜਾ ਉਹ ਆਪਣੀਆਂ ਮੰਗਾਂ ਮੰਗਵਾ ਕੇ ਹੀ ਸਟ੍ਰਾਈਕ ਖਤਮ ਕਰਾਂਗੇ।
ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀਗਾ ਵੀ ਜਿਹੜੇ ਕੱਚੇ ਮੁਲਾਜ਼ਮ ਇਹ ਪੱਕੇ ਕਰਾਂਗੇ।
ਜੀ, ਸੱਤਾ ਵਿੱਚ ਆਉਣ ਤੋਂ ਪਹਿਲਾਂ ਸਾਰੀਆਂ ਸਰਕਾਰਾਂ ਬਹੁਤ ਕੁਝ ਕਹਿੰਦੀਆਂ, ਇਹਨਾਂ ਨੇ ਵੀ ਬਹੁਤ ਕੁਝ ਕਿਹਾ ਸੀ, ਰੈਗੂਲਰ ਬਾਰੇ ਵੀ ਕਿਹਾ ਸੀ, ਪਰ ਇਹ ਨਹੀਂ ਪਤਾ ਸੀ ਲੋਕਾਂ ਨੂੰ ਕਿ ਇਹ ਜਿਹੜੇ ਉਸੇ ਤਰ੍ਹਾਂ ਦੇ ਨਿਕਲਣਗੇ, ਤਾਂ ਨਵੀਂ ਸਰਕਾਰ ਜਿਹੜੀ ਹੈ ਉਹਨੂੰ ਵੀ ਅਸੀਂ ਇਸੇ ਤਰ੍ਹਾਂ ਹੀ ਮੰਨਦੇ ਹਾਂ ਕਿ ਪਹਿਲਾਂ ਦੀਆਂ ਤਰ੍ਹਾਂ ਲੀਡਰਾਂ ਤਰ੍ਹਾਂ ਇਹਨਾਂ ਨੇ ਜਿਹੜੇ ਉਹ ਝੂਠ ਬੋਲ ਕੇ ਸਰਕਾਰ ਲਿਆ ਕੇ ਇਹ ਸੱਤਾ ਦੇ ਵਿੱਚ ਆਏ ਆ।
ਕਿੰਨੇ ਕੁ ਗਿਣਤੀ ਹੈ ਤੁਹਾਡੀ?
ਗਿਣਤੀ ਸਾਡੀ ਲਗਭਗ ਜਿਹੜੀ ਉਹ 1000 1200 ਦੇ ਕਰੀਬ ਹੈ ਪੰਜਾਬ ਦੇ ਵਿੱਚ।
ਤੇ ਬਠਿੰਡੇ ਜ਼ਿਲ੍ਹੇ 'ਚ ਕਿੰਨੇ ਕੁ?
ਬਠਿੰਡੇ ਜ਼ਿਲ੍ਹੇ ਦੇ ਵਿੱਚ ਸਾਡੇ ਲਗਭਗ 25 ਜਣੇ ਆ ਜੀ।
ਜਿਵੇਂ ਆਮ ਯੂਨੀਅਨਾਂ ਵੱਲੋਂ ਕੋਈ ਪ੍ਰਦਰਸ਼ਨ ਕੀਤਾ ਜਾਂਦਾ ਜਾਂ ਸੰਘਰਸ਼ ਕੀਤਾ ਤਾਂ ਹਮ ਖਿਆਲੀ ਜਥੇਬੰਦੀਆਂ ਵੱਲੋਂ ਸਾਥ ਦਿੱਤਾ ਜਾਂਦਾ ਜਾਂ ਧਰਨੇ 'ਚ ਸ਼ਾਮਲ ਵੀ ਹੋਇਆ ਜਾਂਦਾ, ਤੁਹਾਡੇ 'ਚ?
ਹਾਂਜੀ, ਉਹ ਜਿਹੜਾ ਦੂਸਰੀਆਂ ਜਿਹੜੀਆਂ ਯੂਨੀਅਨ ਨੇ, ਅਧਿਆਪਕ ਜਥੇਬੰਦੀਆਂ ਨੇ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ, ਉਹ ਸਾਡੇ ਸਮਰਥਨ 'ਚ ਨੇ। ਕੱਲ ਜਿਹੜੇ ਸਾਡੇ ਰਿਟਾਇਰੀ, ਜਿਹੜੇ ਸਾਡੇ DO, deputy DO, ਉਹ ਸਾਡੇ ਨਾਲ ਇੱਥੇ ਧਰਨੇ ਤੇ ਬੈਠ ਕੇ ਗਏ ਆ, ਸਾਡੇ ਨਾਲ ਉਹ ਖੜੇ ਆ, ਉਹਨਾਂ ਵੱਲੋਂ ਹੌਸਲਾ ਦਿੱਤਾ ਗਿਆ। ਬਾਕੀ ਜਥੇਬੰਦੀਆਂ ਨਾਲ ਵੀ ਗੱਲਬਾਤ ਚੱਲ ਰਹੀ ਹੈ, ਉਹ ਸਾਡੇ ਹੱਕ 'ਚ ਨੇ ਤੇ ਸਾਡੇ ਨਾਲ ਹੀ ਜਿਹੜਾ ਇੱਥੇ ਉਹ ਹਾਜ਼ਰੀ ਵੀ ਦੇ ਰਹੇ।